ਮਰ ਜਾਵਾਂ ਤੂੰ, ਸਾਨੂੰ ਕਿਹਦਾ ਸੋਚਦਾ?
ਬਿਲਕੁਲ।
ਮੇਰੀ ਧੀ ਰੱਖਦੇ ਕੀ ਸੀ ਅੱਲਾ ਸਾਨੂੰ ਕਿਤੇ ਜੰਮਣ।
ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਲਗਾਤਾਰ ਨੌਜਵਾਨ ਗੋਲੀਆਂ ਚਲਾਉਣ ਦੀ ਘਟਨਾ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਚਾਹੇ ਉਹ ਨਸ਼ੇ ਦੀਆਂ ਹਨ, ਚਾਹੇ ਉਹ ਲੁੱਟਾਂ ਖੋਹਾਂ ਦੀਆਂ ਹੋਣ, ਪਰ ਪੁਲਿਸ ਪ੍ਰਸ਼ਾਸਨ ਦਾ ਨੌਜਵਾਨਾਂ ਦੇ ਮਨਾਂ ਵਿੱਚ ਕੋਈ ਵੀ ਖੌਫ ਡਰ ਦਿਖਾਈ ਨਹੀਂ ਦੇ ਰਿਹਾ। ਉੱਥੇ ਹੀ ਦੇਰ ਰਾਤ ਇੱਕ ਨੌਜਵਾਨ ਆਪਣੇ ਦੋ ਦੋਸਤਾਂ ਦੇ ਨਾਲ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਰਸਤੇ ਵਿੱਚ ਕਿਸੇ ਨੇ ਪਿੱਛੋਂ ਦੀ ਗੋਲੀ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਦਾ ਨਾਮ ਮਨਪ੍ਰੀਤ ਦੱਸਿਆ ਜਾ ਰਿਹਾ। ਉੱਥੇ ਹੀ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਲੜਕਾ ਆਪਣੇ ਦੋਸਤਾਂ ਦੇ ਨਾਲ ਕਿਸੇ ਕੰਮ ਦੇ ਲਈ ਗਿਆ ਹੋਇਆ ਸੀ ਤੇ ਸਾਨੂੰ ਪਤਾ ਲੱਗਾ ਕਿ ਉਸ ਨੂੰ ਪਿੱਛੋਂ ਦੀ ਕਿਸੇ ਨੇ ਗੋਲੀ ਮਾਰ ਕੇ ਮਾਰ ਦਿੱਤਾ। ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਮੌਕੇ ਥਾਣਾ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਮਨਪ੍ਰੀਤ ਨਾਮ ਦਾ ਨੌਜਵਾਨ ਆਪਣੇ ਦੋ ਸਾਥੀਆਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਪਿੱਛੋਂ ਦੀ ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਦੇ ਚਲਦੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਫਿਲਹਾਲ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਜਾ ਰਿਹਾ ਹੈ।
ਅਮਰਜੀਤ ਕੌਰ।
ਕੀ ਗੱਲ ਹੋਈ ਹੈ ਜੀ?
ਕੋਈ ਗੱਲ ਨਹੀਂ ਹੋਈ, ਇੱਥੇ ਤਾਂ ਹੱਸਦੇ ਖੇਡਦੇ ਗਏ, ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ। ਉਹ ਪੋਤਰਾ ਮੇਰਾ।
ਕੀ ਲੱਗਦਾ ਸੀ ਤੁਹਾਡਾ? ਕੀ ਨਾਮ ਕੀ ਸੀ?
ਮਨਪ੍ਰੀਤ।
ਤੇ ਕਿੱਦਾਂ ਹੋਈ ਇਹ ਵਾਰਦਾਤ?
ਪਤਾ ਨਹੀਂ, ਤਿੰਨੇ ਦੇ ਤਿੰਨ ਜਾਣੇ ਗਏ ਆ, ਮਗਰੋਂ ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਕਿਸੇ ਨੇ ਆਣ ਕੇ ਦੱਸਿਆ ਵਾ ਵੀ ਲੜਾ ਐਕਸੀਡੈਂਟ ਹੋ ਗਿਆ ਵਾ, ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜ ਗਈ।
ਕਿੱਥੇ ਕਰਕੇ ਮਾਰੀ ਗੋਲੀ?
ਇੱਧਰ ਸੂਏ ਵਾਲੇ ਪਾਸੇ।
ਵੈਰੋਵਾਲ ਰੋਡ ਤੇ?
ਨਹੀਂ ਨਹੀਂ, ਉੱਧਰ ਪਰਲੇ ਪਾਸੇ ਗੁੰਨੋ ਵਾਲੇ ਰੋਡ ਤੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੋਂ ਦੇ ਜੰਡਿਆਲੇ ਦੇ।
ਜੰਡਿਆਲਾ ਕਿਹੜਾ ਮਹੱਲਾ ਜੀ?
ਇਹੋ ਮਹੱਲਾ।
ਸ਼ੇਖੂਪੁਰਾ ਮਹੱਲਾ।
ਸ਼ੇਖੂਪੁਰਾ ਮਹੱਲਾ।
ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਗਈ ਹੈ?
ਪੁਲਿਸ ਕੋਲ ਹੀ ਆ ਸਾਡੇ ਲਾਸ਼ ਮੁੰਡੇ ਦੀ।
ਤੇ ਕੀ ਕਹਿੰਦੀ ਪੁਲਿਸ ਹੁਣ ਤੁਹਾਨੂੰ?
ਪੁਲਿਸ ਨੇ ਉੱਥੇ ਖੜੀ ਪੋਸਟਮਾਰਟਮ ਤੇ।
ਇਹਦੇ ਇਕੱਲੇ ਦੇ ਵੱਜੀਆਂ ਕਿ ਹੋਰ ਕਿਸੇ ਦੇ?
ਨਹੀਂ, ਹੋਰ ਨਹੀਂ ਕਿਸੇ ਦੇ ਇਹਦੇ ਇਕੱਲੇ।
ਤਿੰਨ ਜਣੇ ਸੀ ਮੋਟਰਸਾਈਕਲ ਤੇ?
ਹਾਂਜੀ, ਇਹ ਪਿੱਛੇ ਬੈਠਾ ਸੀ, ਪਿੱਛੋਂ ਮਾਰੀ ਗਏ ਨੇ।
ਜੋਤ ਕੌਰ।
ਪ੍ਰਭਜੋਤ ਜੀ, ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ?
ਮੇਰੇ ਹਸਬੈਂਡ ਹੀ।
ਤੇ ਕਿੱਦਾਂ ਹੋਈ ਆ ਉਹਨਾਂ ਦੀ ਡੈਥ?
ਪਤਾ ਨਹੀਂ, ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ।
ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ?
ਪਤਾ ਨਹੀਂ, ਅਸੀਂ ਤਾਂ ਗਏ ਵੀ ਨਹੀਂ, ਘਰੇ ਹੀ ਉਦੋਂ ਦੇ, ਸਾਨੂੰ ਪਤਾ ਬਾਅਦ ਵਿੱਚ ਲੱਗਾ।
ਪੁਲਿਸ ਨੂੰ ਕੰਪਲੇਨ ਕੀਤੀ ਗਈ?
ਨਹੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਗਲੀ ਵਿੱਚ ਰੌਲਾ ਪੈ ਗਿਆ ਵਾ, ਕਿਸੇ ਨੂੰ ਪ- ਦੱਸ ਗਿਆ ਸੀ।
ਕਿੰਨੇ ਕੁ ਵਜੇ ਦੀ ਗੱਲ ਆ?
ਸਾਢੇ ਕੁ ਦਸ ਵਜੇ ਦੀ ਗੱਲ ਵਾ।
ਤੇ ਹੁਣ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ?
ਕੁਛ ਨਹੀਂ।
ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਉਹਨਾਂ ਤੋਂ? ਕੋਈ ਲੜਾਈ ਝਗੜਾ ਸੀ?
ਨਹੀਂ।
ਕੋਈ ਪੁਰਾਣੀ ਰੰਜਿਸ਼?
ਘਰ ਦੇ ਕਿਸੇ ਦੇ ਮੁੰਡੇ ਗਏ।
ਉਹਦੀ ਮੈਰਿਜ ਨੂੰ ਛੇ ਮਹੀਨੇ ਹੋ ਗਏ, ਉਹਨੂੰ ਵਿਚਾਰੀ ਨੂੰ ਕੀ ਪਤਾ।
ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਪੰਜ ਛੇ ਮਹੀਨੇ ਹੋਏ।
ਕੀ ਕੰਮ ਕਰਦਾ ਸੀ ਮਨਪ੍ਰੀਤ?
ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਸੀ ਦਿਹਾੜੀ।
ਇਹ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀ ਇਹ ਤਿੰਨ ਲੜਕੇ ਘਰੋਂ ਗਏ ਆ ਅ, ਆਪਣੇ ਮੋਟਰਸਾਈਕਲ ਤੇ, ਤੇ ਉਹਨਾਂ ਦੇ ਦੱਸਣ ਮੁਤਾਬਕ ਘਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ, ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਅਜੇ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਕੀ ਨਾਮ ਕੀ ਜੇ ਲੜਕੇ ਦਾ?
ਮਨਪ੍ਰੀਤ ਮੁੰਡੇ ਦਾ ਨਾਂ।